ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੀ ਨਿਕੰਮੀ ਸਰਕਾਰ ਘਬਰਾਈ ਹੋਈ ਹੈ ਕਿ ਸਾਡਾ ਸਵਾ ਕੁ ਸਾਲ ਰਹਿ ਗਿਆ, ਉਦੋਂ ਬਾਅਦ ਪੰਜਾਬ ਦੇ ਲੋਕ ਆਪਣੇ ਪਹਿਰੇਦਾਰ, ਆਪਣੇ ਚੌਕੀਦਾਰ, ਆਪਣੇ ਵਾਰਸ ਸ਼੍ਰੋਮਣੀ ਅਕਾਲੀ ਦਲ ਨੂੰ ਚੁਣ ਰਹੇ ਨੇ। ਇਹ ਕੰਧ ਤੇ ਲਿਖਿਆ ਦਿਸ ਰਿਹਾ ਅਤੇ ਨਾਲ ਜੋ ਕਾਰਨਾਮੇ ਕਰ ਰਹੇ ਹੈ ਲਾਲਾ ਕੇਜਰੀਵਾਲ ਤੋਂ ਲੈ ਕੇ ਦਿੱਲੀ ਦੇ ਧਾੜਵੀ ਜਿੰਨੇ ਚੜ੍ਹ ਕੇ ਆਏ ਹੈ, ਈਸਟ ਇੰਡੀਆ ਕੰਪਨੀ ਵਾਂਗੂ ਪੰਜਾਬ ਨੂੰ ਲੁੱਟਣ ਲੱਗੇ ਹੋਏ ਹੈ, ਉਹਨਾਂ ਨੂੰ ਆਪਣਾ ਭਵਿੱਖ ਸਤਾ ਰਿਹਾ ਕਿ ਜੋ ਅਸੀਂ ਕੁਕਰਮ ਕਰ ਰਹੇ ਹਾਂ, ਜੋ ਕਾਲੇ ਕਾਰਨਾਮੇ ਕਰ ਰਹੇ ਹਾਂ, ਇਹ ਪੰਜਾਬ ਦੇ ਪਹਿਰੇਦਾਰ, ਪੰਜਾਬ ਦੇ ਚੌਕੀਦਾਰ, ਪੰਜਾਬ ਦੇ ਵਾਰਸ ਜਦੋਂ ਲੋਕਾਂ ਨੇ ਚੁਣੇ ਤਾਂ ਇਹ ਪੰਜਾਬ ਦੇ ਨਾਲ ਕੀਤੇ ਹੋਏ ਧੱਕੇ ਦਾ ਪਾਈ ਪਾਈ ਦਾ ਹਿਸਾਬ ਲੈਣਗੇ। ਇਸੇ ਤਰ੍ਹਾਂ ਇਹ ਉੱਪਰ ਬੈਠੇ ਡਰੀ ਜਾਂਦੇ ਆ। ਜਿਵੇਂ ਆਪਾਂ ਸੁਣਦੇ ਹੁੰਦੇ ਆ ਕਿ ਇੱਕ ਜਣਾ ਉੱਪਰ ਬੈਠਾ, ਉਹ ਰੋ ਰਿਹਾ ਤੇ ਥੱਲੜਾ ਕਹਿ ਰਿਹਾ, "ਤੂੰ ਮੈਨੂੰ ਨਾਲੇ ਢਾਹ ਰੱਖਿਆ, ਨਾਲੇ ਰੋਈ ਜਾਂਦਾ।" ਉਹ ਕਹਿੰਦਾ, "ਮੈਨੂੰ ਡਰ ਹੈ, ਜਦੋਂ ਮੈਂ ਛੱਡਤਾ ਤੂੰ ਮੈਨੂੰ ਉਦੋਂ ਮੇਰੇ ਨਾਲ ਕੀ ਕਰੇਗਾ?" ਸੋ ਉਹੀ ਕੁਛ ਹੈ ਕਿ ਇਹ ਕੇਜਰੀਵਾਲ ਐਂਡ ਕੰਪਨੀ, ਝਾੜੂ ਐਂਡ ਕੰਪਨੀ ਨੂੰ ਅਕਾਲੀਆਂ ਦਾ ਡਰ ਹੈ ਕਿ ਅਕਾਲੀ ਆ ਰਹੇ ਹੈ। ਵੱਡੀ ਗੱਲ, ਜਿਵੇਂ ਕੱਲ੍ਹ ਸਾਡੀ ਐਮਐਲਏ ਗਨੀਵ ਕੌਰ ਮਜੀਠਾ ਨੇ ਕਿਹਾ ਕਿ ਸੁੱਤੇ ਪਏ ਵੀ ਕਹਿੰਦੇ ਆ ਦਿੱਲੀ ਵਾਲੇ ਕਿ ਚੁੱਪ ਕਰ ਜੋ, ਮਜੀਠੀਆ ਆਜੂ। ਮਜੀਠੀਏ ਦਾ ਡਰ ਹੈ, ਜਿਵੇਂ ਸ਼ੋਲੇ ਫਿਲਮ ਦੇ ਵਿੱਚ ਕਹਿੰਦੇ ਸੀ ਵੀ ਚੁੱਪ ਕਰ ਜੋ, ਨਹੀਂ ਗੱਬਰ ਸਿੰਘ ਆ ਜਾਊਗਾ। ਐਈਂ ਇਹ ਡਰ ਹੈ ਜੋ ਦਿੱਲੀ ਦੇ ਧਾੜਵੀ ਚੜ੍ਹ ਕੇ ਆਏ ਹੋਏ ਹੈ ਕਿ ਬੱਚਾ ਚੁੱਪ ਕਰ ਜੋ, ਨਹੀਂ ਅਕਾਲੀ ਆ ਰਹੇ ਹੈ। ਸੋ ਇਸੇ ਕਰਕੇ ਅੱਜ ਅਕਾਲੀ ਫੌਜ ਨੂੰ, ਪੰਜਾਬ ਦੇ ਪਹਿਰੇਦਾਰਾਂ ਨੂੰ ਪਿੰਡ ਪਿੰਡ ਜਾ ਕੇ ਫੜੋ ਫੜਾਈ, ਹਾਊਸ ਅਰੈਸਟ ਕੀਤਾ ਗਿਆ। ਕਿਉਂ? ਕਿਉਂਕਿ ਸਰਕਾਰ ਕੋਲੇ ਰਿਪੋਰਟਾਂ ਨੇ ਕਿ ਜਿਸ ਤਰ੍ਹਾਂ ਤੁਸੀਂ ਸਾਡੇ ਆਗੂ ਬਿਕਰਮ ਮਜੀਠੀਏ ਤੇ ਤੇ ਹੋਰ ਪੰਜਾਬ ਤੇ ਜ਼ੁਲਮ ਕਰ ਰਹੇ ਹੋ, ਤਾਂ ਪੰਜਾਬ ਦੇ ਲੋਕਾਂ 'ਚ ਗੁੱਸਾ। ਵੱਡੀ ਗਿਣਤੀ ਦੇ ਵਿੱਚ ਅੱਜ ਮੋਹਾਲੀ ਕੋਰਟ ਦੇ ਵਿੱਚ ਪਹੁੰਚ ਰਹੇ ਹੈ। ਚਾਹੇ ਸਾਡਾ ਉਹ ਗੁਰੂ ਦਾ ਸਿੱਖ, ਜਿਹਦੇ ਹੱਥ 'ਚ ਆਪਾਂ ਮਾਲਾ ਵੇਖਦੇ ਹਾਂ, ਸਿਮਰਨ ਕਰਦਾ ਹੈ, ਨਿਤਨੇਮ ਕਰਦਾ ਹੈ, ਗੁਰੂ ਆਸਰੇ ਜਿਉਂਦਾ ਹੈ, ਉਹ ਚੜ੍ਹਦੀ ਕਲਾ 'ਚ ਹੈ। ਤੇ ਸਾਨੂੰ ਮਾਣ ਵੀ ਹੈ ਕਿ ਸਾਡੇ ਲੀਡਰ ਪਾਕ ਸਾਫ਼ ਨੇ, ਜੋ ਚਿੱਟੀ ਚਾਦਰ ਲੈ ਕੇ ਘਰੋਂ ਨਿਕਲੇ ਹੈ, ਉਹ ਚਿੱਟੀ ਚਾਦਰ ਤੇ ਦਾਗ ਨਹੀਂ ਲੱਗਣ ਦਿੱਤਾ। ਚਾਹੇ ਸਿਆਸੀ ਲੈਂਗੁਏਜ ਰਾਹੀਂ, ਬੋਲੀ ਰਾਹੀਂ ਸਾਰੀਆਂ ਪਾਰਟੀਆਂ ਨੇ ਦਾਗ ਲਾਉਣ ਦੀ ਕੋਸ਼ਿਸ਼ ਕੀਤੀ, ਬੜੀ ਅਫਵਾਹ ਫੈਲਾਈ ਕਿ ਅਕਾਲੀਆਂ ਨੇ ਬੇਅਦਬੀ ਕੀਤੀ, ਨਸ਼ੇ ਫੈਲਾਏ ਅਤੇ ਕਰਪਸ਼ਨ ਕੀਤੀ। ਪਰ ਆਹ 8 ਸਾਲਾਂ 'ਚ ਲੋਕਾਂ ਨੇ ਵੇਖ ਲਿਆ ਕਿ ਝੂਠ ਸੀ।
ਇਹ ਚਿੱਟੀ ਚਾਦਰ ਨੂੰ ਦਾਗ ਲਾਉਣ ਦੀ ਸਾਜ਼ਿਸ਼ ਸੀ। ਇਹ ਅਕਾਲੀ ਆਪਣੇ ਆ, ਇਹ ਅਕਾਲੀ ਸਾਡੇ ਆ, ਇਹ ਕਦੇ ਵੀ ਕੋਈ ਉਹ ਕੰਮ ਨਹੀਂ ਕਰਨਗੇ ਜਿਸ ਨਾਲ ਅਕਾਲੀ ਦਲ ਦੀ ਇਹ ਨੀਲੀ ਪੱਗ, ਇਹ ਚਿੱਟੀ ਚਾਦਰ ਨੂੰ ਕੋਈ ਦਾਗ ਲੱਗੇ। ਪਰ ਹੁਣ ਜਾਣ ਬੁੱਝ ਕੇ ਧੱਕੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਮੈਂ ਕੇਜਰੀਵਾਲ ਨੂੰ ਦੱਸਣਾ ਚਾਹੁੰਦਾ, ਇਹ ਦਿੱਲੀ ਦੇ ਧਾੜਵੀਆਂ ਨੂੰ ਦੱਸਣਾ ਚਾਹੁੰਦਾ ਕਿ ਇਹ ਪੰਜਾਬ ਹੈ ਪੰਜਾਬ, ਜਿੰਨਾ ਇਹਨੂੰ ਦੱਬੋਗੇ ਓਨਾ ਸਪਰਿੰਗ ਵਾਂਗ ਅੱਗੇ ਵਧੂ। ਤੇ ਸਾਡਾ ਇਤਿਹਾਸ ਵੀ ਹੈ, ਸਾਡੀਆਂ ਉਹ ਬੀਬੀਆਂ ਜੋ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ, ਜਾਂ ਸਾਡੇ ਬੋਤਾ ਸਿੰਘ, ਗਰਜਾ ਸਿੰਘ ਵਰਗਿਆਂ ਦੀਆਂ ਮਿਸਾਲਾਂ ਸਾਡੇ ਕੋਲੇ ਕਿ ਅਸੀਂ ਕਦੇ ਵੀ ਦੱਬਾਂਗੇ ਨਹੀਂ। ਜਿੰਨਾ ਤੁਸੀਂ ਜਿਵੇਂ ਅੱਜ ਸਾਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ, ਅਰੈਸਟ ਕੀਤਾ ਹੈ, ਤਾਂ ਮੈਂ ਸਮਝਦਾ ਇਹ ਅਕਾਲੀ ਜਮਾਤ ਹੈ ਕਿ ਜਿਨ੍ਹਾਂ ਨੇ ਮੁਗਲ ਨਾਲ ਲੜਾਈ ਲੜੀ, ਇਹ ਸਿੱਖ ਕੌਮ ਹੈ ਜਿਨ੍ਹਾਂ ਨੇ ਅੰਗਰੇਜ਼ ਨਾਲ ਲੜਾਈ ਲੜੀ, ਇਹ ਸਿੱਖ ਕੌਮ ਹੈ ਜਿਨ੍ਹਾਂ ਨੇ ਇੰਦਰਾ ਗਾਂਧੀ ਨਾਲ ਲੜਾਈ ਲੜੀ, ਇਹ ਸਿੱਖ ਕੌਮ ਹੈ ਜਿਹੜੀ ਨਰਿੰਦਰ ਮੋਦੀ ਨਾਲ ਲੜਾਈ ਲੜ ਰਹੀ ਹੈ ਤੇ ਆ ਲਾਲਾ ਕੇਜਰੀਵਾਲ ਵਰਗੇ ਜੋ ਧਾੜਵੀ ਚੜ੍ਹ ਕੇ ਆਏ ਹੈ। ਸੋ ਇਸ ਕਰਕੇ ਅੱਜ ਬੱਚਾ ਬੱਚਾ ਪੰਜਾਬ ਦਾ ਯੂਥ ਇਹ ਸੋਚਣ ਲਈ ਮਜਬੂਰ ਹੈ ਕਿ ਜੇ ਅਕਾਲੀ ਮਾੜੇ ਸੀ ਤਾਂ ਉਹਨਾਂ ਨੂੰ ਸਜ਼ਾਵਾਂ ਕਿਉਂ ਨਹੀਂ ਦਵਾਈਆਂ। ਪਰ ਮਾੜਾ ਇਸ ਕਰਕੇ ਬਣਾਇਆ ਜਾ ਰਿਹਾ ਹੈ ਕਿ ਕਿਸੇ ਕੰਧ ਤੇ ਹੱਥ ਲਾਉਣੇ ਆ, ਉਹ ਚੋਂ ਅਕਾਲੀ ਦਲ ਬੋਲਦਾ ਹੈ। ਚਾਹੇ ਕੋਈ ਸਕੀਮ ਹੈ, ਆਟਾ ਦਾਲ, ਸ਼ਗਨ ਸਕੀਮ, ਪੈਨਸ਼ਨਾਂ, ਫੋਕਲ ਪੁਆਇੰਟ, ਧਰਮਸ਼ਾਲਾ, ਕੋਆਪਰੇਟਿਵ ਸੁਸਾਇਟੀਆਂ, ਮੋਟਰਾਂ, ਟਰੈਕਟਰ ਨੂੰ ਗੱਡਾ, ਨਹਿਰੀ ਖਾਲੇ ਹਾਂ, ਜਾਂ ਬੱਚਿਆਂ ਵਾਸਤੇ ਸਕਾਲਰਸ਼ਿਪ, ਜਾਂ ਸਕੂਲ ਹੋਵੇ, ਜਾਂ ਕੋਈ ਕਾਲਜ ਹੋਵੇ, ਜਾਂ ਕੋਈ ਸਕੂਲ ਹੋਵੇ, ਜਾਂ ਕੋਈ ਯੂਨੀਵਰਸਿਟੀ ਹੋਵੇ, ਜਾਂ ਕੋਈ ਹਸਪਤਾਲ ਹੋਵੇ, ਜਾਂ ਕੋਈ ਇੰਡਸਟਰੀ ਹੋਵੇ, ਜਾਂ ਕੋਈ ਕਬੱਡੀ ਵਰਲਡ ਕੱਪ ਹੋਵੇ, ਮੁੱਖ ਮੰਤਰੀ ਤੀਰਥ ਯਾਤਰਾ ਹੋਵੇ। ਮੇਰਾ ਕਹਿਣ ਦਾ ਭਾਵ ਪੰਜਾਬ ਦੇ ਲੋਕਾਂ ਦਾ ਜੀਵਨ ਸੁਧਾਰਨ ਵਾਲੀਆਂ ਚਾਹੇ ਸੜਕਾਂ ਹੋਣ, ਏਅਰਪੋਰਟ ਹੋਵੇ, ਲਾਈਟ ਵਾਧੂ ਕਰਨੀ ਹੋਵੇ, ਮੇਰਾ ਕਹਿਣ ਦਾ ਭਾਵ ਪੰਜਾਬ ਦੇ ਜੇ ਕਿਤੇ ਵੀ ਇੱਟ ਲੱਗੀ ਹੈ, ਉਹ ਚੋਂ ਅਕਾਲੀ ਦਲ ਬੋਲਦਾ ਹੈ। ਸੋ ਇਸ ਕਰਕੇ ਪੰਜਾਬ ਦਾ ਯੂਥ ਇਹ ਸਮਝ ਗਿਆ ਕਿ ਅਕਾਲੀ ਦਲ ਨੂੰ ਇਸ ਕਰਕੇ ਬਦਨਾਮ ਕੀਤਾ ਸੀ ਕਿ ਇਹ ਪੰਜਾਬ ਦਾ ਚੰਗਾ ਚਾਹੁੰਦੇ ਹੈ, ਜਿਸ ਪੰਜਾਬ ਤੇ ਦਿੱਲੀ ਦੀ ਹਮੇਸ਼ਾ ਮੈਲੀ ਅੱਖ ਹੁੰਦੀ ਹੈ। ਕਿਉਂ? ਕਿਉਂਕਿ ਪੰਜਾਬ ਦੇ ਲੋਕ ਗੁਰੂ ਨਾਨਕ ਦੇਵ ਮਹਾਰਾਜ ਦੇ ਸਿਧਾਂਤ ਤੇ ਚੱਲਦੇ ਹੈ। ਇਹ ਬਾਬਰ ਨੂੰ ਜਾਬਰ ਕਹਿੰਦੇ ਹੈ। ਦਿੱਲੀ ਤਖਤ ਤੇ ਬਹਿ ਕੇ ਕੋਈ ਵੀ ਅੱਤਿਆਚਾਰ ਕਰਦਾ ਹੈ, ਕੋਈ ਵੀ ਜ਼ੁਲਮ ਕਰਦਾ ਹੈ, ਉਹਦੇ ਖਿਲਾਫ ਜੇ ਹਿੱਕ ਡਾਹ ਕੇ ਖੜਦੇ ਹੈ ਤਾਂ ਪੰਜਾਬ ਦੇ ਲੋਕ ਖੜਦੇ ਹੈ। ਚਾਹੇ ਇੱਥੇ ਮੱਸਾ ਰੰਗੜ ਆਇਆ, ਅਬਦਾਲੀ ਆਇਆ, ਔਰੰਗਜ਼ੇਬ ਆਇਆ, ਚਾਹੇ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਉਣ ਦੀ ਕੋਸ਼ਿਸ਼ ਕੀਤੀ, ਚਾਹੇ ਨਰਿੰਦਰ ਮੋਦੀ ਨੇ ਕਾਲੇ ਕਾਨੂੰਨ ਥੋਪਣ ਦੀ ਕੋਸ਼ਿਸ਼ ਕੀਤੀ, ਤਾਂ ਪੰਜਾਬ ਦੇ ਜੁਝਾਰੂ ਲੋਕਾਂ ਨੇ ਹਿੱਕ ਡਾਹ ਕੇ ਸੰਘਰਸ਼ ਕੀਤਾ, ਲੜਾਈਆਂ ਲੜੀਆਂ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਦੇ ਵਿੱਚ। ਇਸ ਕਰਕੇ ਹੁਣ ਲੋਕ ਉਤਾਵਲੇ ਹੈ ਕਿ ਕਦੋਂ ਇਲੈਕਸ਼ਨ ਆਉਣ, ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਚੁਣ ਕੇ ਇੱਕ ਵਿਜ਼ਨ ਵਾਲੇ ਲੀਡਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਮੁੱਖ ਮੰਤਰੀ ਬਣਾਈਏ। ਇਸੇ ਕਰਕੇ ਅਕਾਲੀ ਦਲ ਦੇ ਲੀਡਰਾਂ ਨੂੰ ਅੱਜ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ ਹੈ। ਪਰ ਅਸੀਂ ਨਾ ਜੇਲ੍ਹਾਂ ਤੋਂ ਡਰਦੇ ਹਾਂ, ਨਾ ਥਾਣਿਆਂ ਤੋਂ ਡਰਦੇ ਹਾਂ। ਅਸੀਂ ਪੰਜਾਬ ਦੇ ਲੋਕਾਂ ਦੀ ਲੜਾਈ ਲੜਾਂਗੇ। ਜਿਸ ਤਰ੍ਹਾਂ ਕੱਲ੍ਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਹ ਈਸਟ ਇੰਡੀਆ ਕੰਪਨੀ ਵਾਂਗ ਜੋ ਦਿੱਲੀ ਦੇ ਧਾੜਵੀ ਚੜ੍ਹ ਕੇ ਆਏ ਹੈ, ਸਾਡੇ ਚੁਣੇ ਹੋਏ ਲੋਕਾਂ ਨੂੰ ਪਰਾਂ ਕਰਕੇ, ਅਸੀਂ ਉਹਨਾਂ ਨੂੰ ਵੀ ਫਿੱਟੇ ਲਾਹਨਤਾਂ ਪਾਉਣੇ ਆ ਤੇ ਝੰਜੋੜਾਂ ਮਾਰਦੇ ਆ, ਜ਼ਮੀਰ ਜਗਾਉਣੇ ਆ ਕਿ ਤੁਸੀਂ 92 ਪੰਜਾਬ ਦੇ ਲੋਕਾਂ ਨੇ ਚੁਣੇ ਆ, ਅੱਜ ਤੁਹਾਡੀਆਂ ਪਾਵਰਾਂ ਖੋਹ ਲਈਆਂ, ਅੱਜ ਤੁਹਾਨੂੰ ਪੰਜਾਬ ਦਾ ਵਾਸਤਾ ਹੈ। ਜੇ 1% ਵੀ ਤੁਹਾਡੇ ਅੰਦਰ ਪੰਜਾਬ ਦਾ DNA ਹੈ, ਪੰਜਾਬ ਦਾ ਖੂਨ ਹੈ, ਪੰਜਾਬ ਦੀ ਅਣਖ ਹੈ, ਤਾਂ ਮੁੱਖ ਮੰਤਰੀ ਤੋਂ ਲੈ ਕੇ ਜਿੰਨੇ MLA, ਤੁਹਾਨੂੰ ਅਸੀਂ ਝੰਜੋੜਦੇ ਹਾਂ ਕਿ ਦਿੱਲੀ ਦੇ ਧਾੜਵੀਆਂ ਦਾ ਮੁਕਾਬਲਾ ਫੇਰ ਹੀ ਕਰ ਸਕਦੇ ਹੋ ਜੇ ਤੁਸੀਂ ਪੰਜਾਬ ਦੇ ਹੱਕ 'ਚ ਨਿੱਤਰੋਗੇ। ਅਸੀਂ ਤੁਹਾਡੇ ਨਾਲ ਹੈ, ਪਰ ਪੰਜਾਬ ਦੇ ਹੱਕ ਦੀ ਗੱਲ ਕਰੋ। ਜਿਸ ਤਰ੍ਹਾਂ ਕੱਲ੍ਹ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੇ ਆ, ਅਸੀਂ ਕਦੇ ਵੀ ਕਰਨ ਨਹੀਂ ਦੇਵਾਂਗੇ। ਅਕਾਲੀ ਦਲ ਨੇ ਪਹਿਲਾਂ ਵੀ ਸ਼ਹਾਦਤਾਂ ਦਿੱਤੀਆਂ, ਜੇਲ੍ਹਾਂ ਭਰੀਆਂ, ਸੰਘਰਸ਼ ਕਰਿਆ, ਤਸ਼ੱਦਦ ਝੱਲਿਆ ਤੇ ਅੱਜ ਵੀ ਪੰਜਾਬ ਦਾ ਯੂਥ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਅਗਵਾਈ ਦੇ ਵਿੱਚ ਸੰਘਰਸ਼ ਕਰਨ ਲਈ ਤਿਆਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।